ਜੀ ਦੇਖੋ ਮੀਂਹ ਦਾ ਬੁਰਾ ਹਾਲ ਤੇ ਸਾਡੇ ਗਿੱਟਿਆਂ ਤੱਕ ਪਾਣੀ ਆਉਣ ਲੱਗ ਪਿਆ ਸਾਡੇ ਘਰੇ।
ਤੇ ਆਹ ਦੇਖੋ ਸਾਡੇ ਹਾਲ ਦੇਖੋ, ਅਸੀਂ ਕਿਵੇਂ ਬਣ ਠਣ ਕੇ ਚੱਲੇ ਆ ਇੱਥੇ।
ਅਸੀਂ ਜਾਣਾ ਉਧਰਲੇ ਘਰ ਚੱਲੇ ਹਾਂ। ਆਹ ਦੇਖੋ ਪਾਣੀ, ਮੈਂ ਉਧਰ ਵੀ ਦੇਖ ਆਉਂਦੀ ਆ।
ਆਹ ਦੇਖੋ ਬੁਰਾ ਹਾਲ ਹੈ। ਰੱਬ ਵੀ ਮੈਨੂੰ ਲੱਗਦਾ
ਰੱਬ ਵੀ ਦੁਖੀ ਹੋ ਗਿਆ ਸਾਡੇ ਕੰਮ ਤੋਂ।
ਹੋਰ
ਰੱਬ ਕਹਿੰਦਾ ਛੱਡ ਦੋ ਖਹਿੜਾ। ਕਿੱਧਰ ਚਾਬੀ ਫਸਾਤੀ?
ਇਹ ਦੇਖਦੇ ਇਹ ਖਬਰਾਂ ਕਿੱਥੇ ਫਸ ਗਈ ਯਾਰ ਇਹ।
ਹਾਏ ਬਹੁਤ ਬੁਰਾ ਹਾਲ, ਪਾਣੀ ਦੇਖੋ ਗਿੱਟਿਆਂ ਤੋਂ ਉੱਤੇ ਪਾਣੀ ਆ ਰਿਹਾ। ਦੇਖੋ ਦੇਖੋ, ਹਾਏ ਅਸੀਂ ਵੀ ਆਉਣ ਹੀ ਲੱਗੇ ਦੁੱਧ ਲੈਣ। ਲਓ ਜੀ ਦੇਖੋ ਮਿੱਟੀ ਸਾਰੀ ਰੁੜ ਰੁੜ ਉਹ ਜਾਈ ਜਾ ਰਹੀ ਉਧਰ ਖੇਤਾਂ 'ਚ।
ਹੁਣ ਜਾਈ ਜਾਵੇ, ਹੁਣ ਮੈਂ ਦੱਸ ਇਹਨੂੰ ਕੀ ਰੋਕ ਲਾਂ?
ਪਤਾ ਨਹੀਂ ਅਸੀਂ ਤਾਂ ਸੱਚੀ ਘਰ ਤੋਂ ਜੀ ਅੱਕ ਗਿਆ, ਦਿਲ ਹੀ ਨਹੀਂ ਕਰਦਾ ਹੈਗਾ ਹੁਣ ਜਿਹੜਾ ਕੰਮ ਖਰਾਬ ਹੋ ਰਿਹਾ ਨਾ। ਆਹ ਦੇਖਿਓ ਆਹ ਪਾਣੀ ਇੱਧਰ ਕਿਵੇਂ ਆ ਰਿਹਾ, ਕੋਠਾ ਭਰ ਗਿਆ ਤਾਂ ਹੀ ਇੱਧਰ ਆ ਰਿਹਾ, ਪੰਤਾਲਾ ਤੇ ਇੱਧਰ ਹੈ ਹੀ ਨਹੀਂ।
ਕੋਈ ਗੱਲ ਨਹੀਂ, ਆਪੇ ਹਟ ਜੂਗਾ।
ਹਾਏ ਕਿੰਨਾ ਪਾਣੀ। ਉਹ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ ਵਿਚਾਰੇ ਜਿਹੜੇ।
ਇਹ ਤਾਂ ਸਾਫ਼ ਹੋ ਗਈ ਜਿਹੜੀ ਵਿੱਚ ਦੱਬੀਆਂ ਪਈਆਂ ਹੈਂ।
ਹੂੰ ਹੂੰ ਹਾਂ ਉਹ ਤਾਂ ਸਾਫ਼ ਮਿੱਟੀ ਨਾਲ ਲਿਬੜੀਆਂ ਹੁਣ, ਆਹ ਵੀ ਕੱਢੀਆਂ ਹਜੇ ਅੱਧੀਆਂ ਪਈਆਂ ਕੱਢਣ ਵਾਲੀਆਂ, ਉਹ ਵਿੱਚ ਦੱਬੀਆਂ ਹੋਈਆਂ ਨੇ।
ਬਸ ਜਦੋਂ ਪਹਿਲਾਂ ਜਦੋਂ ਰੁਕਿਆ ਹੋਇਆ ਸੀ ਮੀਂਹ, ਉਦੋਂ ਮਿਸਤਰੀ ਨਹੀਂ ਆਏ, ਤੇ ਹੁਣ ਮਿਸਤਰੀ ਆ, ਹੁਣ ਮਿਸਤਰੀ ਆਏ ਨੇ, ਹੁਣ ਆ ਰੱਬ ਕਹਿੰਦਾ ਹੁਣ ਮੈਂ ਨਹੀਂ ਕਰਨਾ, ਤੁਹਾਨੂੰ ਟਿਕਣ ਦਿੰਦਾ।
ਆਹ ਹੁਣ ਮਿਸਤਰੀ ਆਏ ਤਾਂ ਮੈਂ ਨੀ ਕਰਨਾ। ਚਲੋ ਜੀ ਰਾਤ ਅਸੀਂ ਆ ਗਏ ਸੀ, ਤੁਹਾਨੂੰ ਦੱਸਿਆ ਸੀ ਕਿ ਪਰਸ ਆਪਣਾ ਮਿਲ ਗਿਆ ਸੀ। ਤੁਸੀਂ ਸਾਰੀ ਵੀਡੀਓ ਦੇਖੀ, ਜਿਨ੍ਹਾਂ ਨੇ ਨਹੀਂ ਦੇਖੀ ਜਾ ਕੇ ਦੇਖ ਲਿਓ। ਤੇ ਕਹਿੰਦੇ ਨੇ ਨਾ ਹੱਕ ਦੀ ਕਮਾਈ ਕਦੇ ਨਹੀਂ ਜਾਇਆ ਜਾਂਦੀ, ਤੇ ਉਹ ਮਿਲ ਜਾਂਦੀ ਹੁੰਦੀ ਹੈ। ਤੇ ਮੈਨੂੰ ਬੜੀ ਖੁਸ਼ੀ, ਮੇਰਾ ਪਰਸ ਵਗੈਰਾ ਪਰਸ ਮਿਲ ਗਿਆ, ਨਾਲੇ ਮੇਰਾ ਪੰਜਾਹ ਹਜ਼ਾਰ ਰੁਪਈਆ ਮਿਲ ਗਿਆ। ਤੇ ਆਪਾਂ ਫਿਰ ਰਾਤ ਪਾਰਟੀ ਪੂਰਟੀ ਕਰਕੇ ਆਏ ਸੀ ਉਹਨਾਂ ਦੀ। ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ ਗੁਰੂ ਦਾ ਸ਼ੁਕਰਾਨਾ ਕਰਨ, ਹਨਾ, ਜਿਹੜੇ ਸਾਡੇ ਨਾਲ ਅੰਗ ਸੰਗ ਸਹਾਈ ਨੇ, ਜਿਨ੍ਹਾਂ ਨੇ ਸਾਡਾ ਐਡਾ ਸਾਥ ਦਿੱਤਾ। ਝੁੰਡ ਕੱਢ ਲਓ, ਇੰਨਾ ਸਾਥ ਦਿੱਤਾ ਹਨਾ। ਨਹੀਂ ਤਾਂ ਇੱਕ ਵਾਰੀ ਤਾਂ ਮੈਂ ਉਮੀਦ ਛੱਡ ਗਈ ਹਾਂ, ਮੈਂ ਕਿਹਾ ਜੇ ਕਿਸੇ ਕਸਟਮਰ ਦੇ ਹੋਰ ਹੱਥ ਲੱਗ ਗਿਆ ਫੇਰ ਨਹੀਂ ਮਿਲਣਾ ਹੈਗਾ। ਬਾਕੀ ਜਿਹੜੇ ਉੱਥੇ ਸਾਰੇ ਸੀ ਨਾ ਮੈਕਡੀ ਦੇ ਵਿੱਚ, ਜਿਹੜੇ ਅਹ ਸਾਡੇ ਵੀਰ ਸੀ ਦੋ ਤਿੰਨ ਸਫਾਈ ਸਫੂਈ ਕਰ ਰਹੇ ਸੀ, ਤੇ ਬਾਕੀ ਜਿਹੜੇ ਕਾਊਂਟਰ ਤੇ ਸਨ, ਉਹ ਕਹਿੰਦੇ ਅਸੀਂ ਨਾ ਪਰਸ ਤਾਂ ਪਿਆ ਜਦੋਂ ਤੁਸੀਂ ਗਏ ਉਦੋਂ ਹੀ ਵੇਖੀ ਗਿਆ ਸੀ, ਕਿਹਾ ਕਿ ਸ਼ਾਇਦ ਵਾਸ਼ਰੂਮ ਵਗੈਰਾ ਗਏ ਨੇ, ਇੱਧਰ ਉੱਧਰ ਗਏ ਨੇ ਜਾਂ ਇੱਥੇ, ਬਸ ਇਹਦੇ ਚੱਕਰਾਂ 'ਚ ਪਰਸ ਨੂੰ ਕਿਸੇ ਨੇ ਹੱਥ ਨਹੀਂ ਲਾਇਆ ਕਿ ਅਗਲੇ ਨੂੰ ਐਂ ਲੱਗਿਆ ਕਿ ਵਾਸ਼ਰੂਮ ਗਏ ਹੋਣਗੇ ਪਰਸ ਰੱਖ ਗਏ ਨੇ, ਵਾਸ਼ਰੂਮ ਗਏ ਹੋਣਗੇ ਪਰਸ ਰੱਖ ਗਏ ਨੇ। ਉਹ ਕਹਿੰਦੇ ਕਿ ਮਤਲਬ ਕਿਸੇ ਨੇ ਵੀ ਨਹੀਂ, ਜਿਹੜਾ ਜਿਵੇਂ ਉੱਥੇ ਕੋਈ ਸਾਡੇ ਵਰਗਾ ਜਾਂਦਾ ਸੀ ਭੈਣ ਭਰਾ ਖਾਣ ਪੀਣ, ਉਹਨਾਂ ਨੇ ਵੀ ਨਹੀਂ ਚੱਕਿਆ। ਫਿਰ ਜਦੋਂ ਦੇਖਿਆ ਕਿ ਉਹਨਾਂ ਨੇ ਕਾਫੀ ਟਾਈਮ ਪਿਆ ਹੋ ਗਿਆ, ਫਿਰ ਜਿਨ੍ਹਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਸਰਦਾਰ ਵੀਰ ਜੀ ਹਨਾ, ਤੇ ਉਹਨਾਂ ਨੇ ਫਿਰ ਚੱਕ ਕੇ ਰੱਖਿਆ।
ਹੂੰ।
ਫਿਰ ਉਹਨਾਂ ਨੇ ਮੇਰੇ ਕੋਲ ਸਾਰਾ ਕੁਝ ਪੁੱਛਿਆ ਤੇ ਫਿਰ ਪਰਸ ਦਿੱਤਾ ਆ। ਤੇ ਬਾਕੀ ਜੀ ਚਲੋ ਬਹੁਤ ਬਹੁਤ ਧੰਨਵਾਦ ਉਹ ਪਰਮਾਤਮਾ ਦਾ ਤੇ ਉਸ ਵੀਰ ਦਾ ਵੀ ਜਿਹਨੇ ਇੰਨੀ ਇਮਾਨਦਾਰੀ ਨਾਲ ਸਾਡੀ ਚੀਜ਼ ਸਾਨੂੰ ਵਾਪਸ ਕਰ ਦਿੱਤੀ। ਤੁਸੀਂ ਪਿੱਛਾ ਕਰਕੇ ਖੜ ਜਾਓ, ਤੁਸੀਂ ਨਾ ਗੱਲ ਕਰਿਓ,
ਧੰਨਵਾਦ ਉਸ ਬਾਈ ਦਾ ਜਿਹਨੇ ਸਾਡਾ ਸਮਾਨ ਮੋੜਤਾ। ਤੇ ਪਹਿਲਾਂ ਤਾਂ ਕੁੰਡ ਮੇਰਾ ਕਢਾਤਾ ਤੇ ਹੁਣ ਤੂੰ ਫੇਰ ਉਹੀ ਗੱਲਬਾਤ।
ਮੂੰਹ ਦਿਖਣ ਨਹੀਂ ਡਿਆ, ਵੀਡੀਓ ਬਣ ਡਈ। ਮੈਂ ਕਿਹਾ ਲੋ ਗਾਇਜ਼, ਅਸੀਂ ਹੁਣ ਇੱਧਰ ਖੜੇ ਆ।
ਦੇਖੋ ਜੀ, ਜਿਹੜੀ ਹੱਕ ਦੀ ਕਮਾਈ ਹੁੰਦੀ ਹੈ ਨਾ, ਉਹ ਐ ਨਹੀਂ ਵਿਅਰਥ ਜਾਂਦੀ ਹੁੰਦੀ, ਉਹ ਮਿਲ ਜਾਂਦਾ ਹੁੰਦਾ ਪੈਸਾ।
ਉਹ ਦੇਖੋ ਸਾਡੇ ਮਿਸਤਰੀ ਦਾ ਦਿਮਾਗ।
ਤੇ ਬਾਕੀ
ਉਹ ਕਹਿੰਦਾ ਭੈਣੇ ਕੰਧ 'ਚ ਪਾਣੀ ਜਾਊਗਾ। ਉਹਨੇ ਮੋਬਾਈਲ ਦਾ ਕਵਰ ਨਾ, ਗਲਾਸ ਟੁੱਟਿਆ ਸੀ, ਮੈਂ ਤੁਹਾਨੂੰ ਦਿਖਾਨੀ, ਉਹਨੇ ਲਾ ਕੇ ਨਾ ਏਸੀ ਦਾ ਜਿਹੜਾ ਸਾਡੇ ਬੁਟੀਕ ਦਾ ਪਾਣੀ ਹੈ, ਉਹ ਸਾਡੇ ਕੁਲਵਿੰਦਰ ਸਿੰਘ ਦੇ ਕੰਮ ਐਵੇਂ ਨੇ, ਥੋੜ੍ਹਾ ਜਿਹਾ ਕੰਮ ਡਿਲੇ ਕਰ ਦਿੰਦਾ, ਤੇ ਉਹ ਕੰਮ ਹਜੇ ਕਰਾਇਆ ਨਹੀਂ। ਉਹ ਕਹਿੰਦਾ ਨੀਂਹ 'ਚ ਪਾਣੀ ਜਾ ਰਿਹਾ, ਉਹਨੇ ਮੋਬਾਈਲ ਦਾ ਨਾ ਜਿਹੜਾ ਗਲਾਸ ਟੁੱਟਿਆ ਸੀ ਉਹ ਲਾਤਾ ਪੈਪ ਦੇ ਵਿੱਚ। ਉਹ ਦੇਖੋ, ਮੈਂ ਤੁਹਾਨੂੰ ਦਿਖਾਵਾਂ, ਆਹ ਦੇਖੋ ਏਸੀ ਦਾ ਪੈਪ, ਇਧਰੋਂ ਪਾਣੀ ਇੱਧਰ ਚੋਈ ਜਾਂਦਾ ਜਦੋਂ ਏਸੀ ਚੱਲਦਾ। ਕੀ ਕਰਨ ਦੇ ਹੋ? ਪਾਣੀ ਕੱਢਣ ਦੇ ਹੋ?
ਮੈਂ ਰਸਤਾ ਜਿਹਾ ਬਣਾ ਰਿਹਾ ਤਾਂ।
ਉਧਰੋਂ ਥੱਲੋਂ ਵੀ ਕੱਢਣਾ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਬਸ ਬਸ।
ਮੈਂ ਲੱਗਦਾ ਰੋਕਤਾ।
ਨਹੀਂ ਨਹੀਂ, ਆਹ ਦੇਖੋ ਇੱਧਰ ਜਾ ਰਿਹਾ, ਦੇਖ ਤਾਂ ਲਓ।
ਹੂੰ।
ਇਹਨੂੰ ਨਾ ਛੇੜੇ। ਉਹ ਦੇਖਿਓ ਇਧਰੋਂ ਪਾਣੀ ਉਤਾਰ, ਆਹ ਪਾਣੀ ਕਿੱਧਰੋਂ ਚੋ ਰਿਹਾ ਦੇਖ। ਹੈਂ, ਇਹ ਨਾਲ ਉਹ ਨਹੀਂ ਪ੍ਰੋਪਰ, ਉਹ ਨਹੀਂ ਕੀਤਾ, ਮੈਚ ਨਹੀਂ ਕੀਤਾ।
ਹਾਂ, ਉਹ ਸਾਰਾ
ਸੱਪ ਆ ਗਿਆ ਗਾਇਸ, ਸੱਪ ਆ ਗਿਆ।
ਅਸੀਂ ਤਾਂ ਸੱਪ ਇਹਦੇ ਵਿੱਚ ਇਹ ਵੀ ਵਿੱਚ ਵੜ ਗਿਆ ਲੱਕੜ ਦੀ ਚ।
ਲੈ ਫੜਾ ਫੜਾ।
ਫਤਿਹ ਕਿਤੇ ਇੱਥੇ ਮੇਰੇ ਆ ਕੇ ਪੈਰਾਂ 'ਚ ਵੜ ਜੇ।
ਇਹਦੇ ਨਾਲ ਨਾ ਆ ਬੈਠਾ। ਓਹੋ, ਆ ਸੀ।
ਆਂਟੀ, ਸਾਡੇ ਪੈਰਾਂ 'ਚ ਮੈਂ ਤੇ ਵੜ ਗਿਆ।
ਕਿੱਥੇ ਹੈ?
ਲਿਆਈ ਡੰਡਾ ਉਤਰ, ਡੰਡਾ ਲਿਆਓ।
ਫਤਿਹ, ਪਰੇ ਹੋ ਜਾ।
ਸੱਪ ਬੜਾ ਤਗੜਾ ਜੇ।
ਇਹ ਉਹ ਆ ਫੜਨ ਵਾਲਾ ਆਂਟੀ, ਫੜ
ਹਾਂ, ਆਉਂਦਾ।
ਪਾਪਾ ਆਪਣੇ ਪੈਰ ਵੀ ਨੰਗੇ ਨੇ।
ਚੱਕਦਾ ਇਹ। ਚੱਕਦਾ।
ਉਹ ਭਾਵੇਂ ਘਰੇ ਤੁਰ ਜੇ, ਤੂੰ ਪੈਰ ਵੀ ਨੰਗੇ ਛੱਡ ਕੇ ਆ ਗਈ।
ਫੋਨ ਚੱਕਦਾ।
ਹਾਂ, ਫਨ ਚੱਕਦਾ।
ਹਾਂ, ਫੜ ਚੱਕਿਆ ਜੀ ਇਹਨੂੰ ਮਫਾ ਤੈਨੂੰ ਇਹ ਮਾਰਨਾ ਪੈ ਗਿਆ ਉੱਤੋਂ।
ਮੰਮਾ,
ਖੜ ਜਾ ਪਰਾਂ।
ਅੰਦਰ ਨਾ ਜਾਵੇ।
ਕੋਈ ਗੱਲ ਨਹੀਂ।
ਕਿਸੇ ਪਾਸੇ ਲੱਗ ਗਿਆ ਨਾ, ਮੁੜ ਕੇ
ਮੈਨੂੰ ਗੋਦੀ ਚੱਕ ਲਓ ਮਾਸੀ।
ਫੱਟੀ ਫੜਾ ਕੇ ਰੱਖ ਮੈਨੂੰ, ਫੱਟੀ ਫੜਾ ਕੇ ਰੱਖ।
ਨਿਕਲਣਾ ਨਹੀਂ ਹੈਗੇ।
ਮੈਂ ਮਾ ਮਾਰ ਸਹੀ ਆ ਦੇ ਮੈਂ ਤੇਰੀ ਪੈਸੇ ਮੈਂ ਤੇਰੀ ਮਾਰ
ਇੱਧਰ
ਉਹ ਸੋਟੀ ਲਓ ਤੁਸੀਂ, ਫੱਟੀਆਂ ਨਾਲ ਥੋੜਾ ਮਰਦਾ ਹੁੰਦਾ।
ਇੱਧਰ ਨਹੀਂ ਹੁੰਦਾ। ਉਹ ਨਿੱਕਾ ਜਿਹਾ ਮੈਂ ਖੁੱਡ ਖੱਡ ਬਣਾਈ ਹੋਣੀ, ਵੜ ਗਿਆ ਪਿੱਛੇ ਤਾਂ ਪਾਣੀ ਖੜਾ ਸਾਡੇ। ਫਨ ਉਹਨੇ ਚੱਕਿਆ ਨਿੱਕੇ ਜਿਹੇ ਨੇ।
ਮੈਂ ਇਧਰ ਨੂੰ ਮਾਰ।
ਮਸਾਂ ਕੱਟ ਦੋ, ਇਹ ਨਹੀਂ ਕੱਟਣੀ ਹੈਗੀ।
ਉਹ ਬੈਠਾ, ਉਹ ਬੈਠਾ, ਉਹ ਬੈਠਾ। ਤੂੰ ਇੱਧਰ ਨੂੰ ਹੀ ਆਇਆ ਜੇ।
ਪਤਾ ਤੂੰ ਪਰਾਂ ਹੋ ਜਾ।
ਬਸ ਅੰਦਰ ਕਮਰੇ ਚ ਰੱਖ।
ਮੇਲਾ ਮੁੱਲਾ ਲੱਗਦਾ ਤੂੰ ਇੱਥੇ ਬੈਠੇ
ਫਤਿਹ, ਇੱਧਰ ਹੋ ਜਾ।
ਛੇਤੀ ਹੋਵੇ ਨਹੀਂ।
ਹਾਏ ਆਸੀ।
ਸਾਡੇ ਤੇ ਆ ਚਪੇੜਿਆਂ ਦੇ ਵਿੱਚ।
ਆ ਮਾਸੀ,
ਪਰਾਂ ਹਟ ਜਾ।
ਉਹ ਮੰਮਾ ਡਰਾ, ਮੰਮਾ ਡਰਾ।
ਮੰਮੀ,
ਆਂਟੀ, ਇਹਨੂੰ ਪਰਾਂ ਕਰ ਲੈ, ਫੋਨ ਚੱਕਦਾ ਉਹ।
ਫਤਿਹ ਨਾ।
ਆਪਣਾ ਦੇਖ ਲਓ ਮੇਰੀਆਂ।
ਫਤਿਹ ਉੱਤੇ ਚੜਿਆ।
ਉਹ ਵੀ ਉਹ ਮੰਡੀ ਖੜੀ ਕਰ ਰੱਖੀ ਉਹਨੇ।
ਕਿੱਥੇ ਯਾਰ? ਮੈਨੂੰ ਵੀ ਦਿਖਾਓ।
ਆਹ ਸੀ ਆਈ ਸੀ ਆਂਟੀ।
ਫਤਿਹ ਹਿਲਾ ਨਾ, ਹਿਲਾ ਨਾ। ਕਿੱਥੇ?
ਇਹ ਆ ਸੀ।
ਪਰਾਂ ਹਟ ਜਾ।
ਸਾਰਾ ਟੱਬਰ ਹੀ ਪੈ ਗਿਆ ਓਏ।
ਪਾਪਾ ਖਤਰੋਂ ਕੇ ਖਿਲਾੜੀ ਨੇ।
ਫਤਿਹ ਭਾਜੀ ਢੱਕਣ ਤੇ ਲਿਆਂਦਾ ਨਹੀਂ ਬੋਤਲ ਦਾ।
ਖਤਰੋਂ ਕੇ ਖਿਲਾੜੀ।
ਪਿਆ ਹੈ ਗੰਦੀ ਨਾ ਕੁਛ ਪਤਾ।
ਫਤਿਹ ਪੂਰਾ ਭਖਿਆ ਪਿਆ।
ਲੋ ਜੀ, ਪੰਜਾਬੀ ਪਹਿਰਾਵੇ ਤੇ ਪਹੁੰਚ ਜਾਓ ਤੇ ਜਵੈਲਰੀ ਦੀ ਵੀਡੀਓ ਆ ਰਹੀ, ਉੱਥੇ ਜਾ ਕੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਾਲੇ ਸਾਡੇ ਨੂੰ, ਹਨਾ। ਤੁਸੀਂ Bassi Family ਤੇ ਦੇਖ ਹੀ ਰਹੇ ਹੋ। ਹਾਏ, ਮੱਖੀਆਂ ਹੀ ਮੱਖੀਆਂ ਹੋ ਗਈਆਂ, ਪਤਾ ਨਹੀਂ। ਦਰਵਾਜ਼ਾ ਖੁੱਲਾ, ਬੰਦ ਕਰ ਦੋ।
ਗੇਟ ਖੋਲਣ ਕਰਕੇ।
ਤੇ ਲਓ ਜੀ, ਵੀਡੀਓ ਆਪਣੇ ਸ਼ੂਟ ਕਰ ਲਈ ਸੀ ਤੇ ਵੀਡੀਓ ਸ਼ੂਟ ਕਰਦੇ ਕਰਦੇ ਵਿੱਚ ਹੀ ਸਾਡੇ ਉਹ ਕੀ ਕਹਿੰਦੇ ਹੋਲਸੇਲਰ ਆ ਗਏ, ਵਿੱਚ ਹੀ ਹੋਰ ਕਮਲ ਪੈ ਗਿਆ।
ਹੂੰ
ਮੈਂ ਨਹੀਂ, ਮੇਰਾ ਦਿਮਾਗ ਹੀ ਖਰਾਬ ਹੋ ਗਿਆ, ਸਭ ਨੇ ਦਿਮਾਗ ਖਰਾਬ ਕਰਤਾ। ਅਸੀਂ ਸਾਰੇ ਸੈਂਪਲ ਸੁੰਪਲ ਇੱਧਰ ਦੇਖ ਰਹੇ ਸੀ ਦੁਪੱਟਿਆਂ ਦੇ, ਤੇ ਇੱਥੇ ਅਸੀਂ ਗਗਨੋਂ ਰੱਖਿਆ ਸੀ ਮੈਂ ਵਾਈਟ ਜਿਹਾ ਕੱਪੜਾ ਸੀ, ਪਤਾ ਨਹੀਂ ਮੀਟਰ ਡੇਢ ਮੀਟਰ ਦਾ ਟਾਫਟਾ, ਉਹ ਤੇ ਮੈਂ ਜਵੈਲਰੀ ਦਿਖਾ ਰਹੀ ਹਾਂ।
ਹੂੰ
ਉਹ ਜਿੰਨੇ ਦੁਪੱਟੇ ਸੀ ਉਹ ਭਾਈ ਦੇ ਵਿਚਾਰੇ ਨੇ ਗਲਤੀ 'ਚ ਨਾਲ ਬੈਗ 'ਚ ਹੀ ਪਾ ਲਿਆ ਇੱਕ, ਹੋਰ ਦੇ ਜੂਗਾ, ਐ ਤਾਂ ਨੰਬਰ ਲੈ ਗਿਆ ਉਹਨੇ, ਲੰਘਦਾ ਵੜਦਾ ਰਹਿਣਾ।
ਚੱਲ ਕੋਈ ਨੀ, ਉਹ ਦੇ ਜੂਗਾ ਵਿਚਾਰਾ।
ਚਲੋ ਜੀ, ਟਾਈਮ ਸ਼ਾਮ ਦਾ, ਵੀਡੀਓ ਸ਼ੂਟ ਕਰ ਲਈ ਆਪਾਂ ਨੇ। ਜਿਹੜੇ ਭੈਣ ਭਰਾਵਾਂ ਨੇ ਨਹੀਂ ਦੇਖੀ, ਪੰਜਾਬੀ ਪਹਿਰਾਵੇ ਤੇ ਜਾ ਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਚਾਹ ਵੀ ਆਪਾਂ ਉਰੇ ਇੰਜੋਏ ਕਰਦੇ ਪਏ ਆ। ਤੇ ਅੱਜ ਅਮਨ ਹੋਰੀ ਗਏ ਹੋਏ ਨੇ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਬਾਕੀ ਹਜੇ ਸੈਟਿੰਗ ਕਰਨ ਵਾਲੀ ਪਈ ਸਾਰੀ, ਹੌਲੀ ਹੌਲੀ ਹੁਣ ਕਰਦੇ ਆ, ਕਿਉਂਕਿ ਇਹ ਸਵੇਰ ਦੀਆਂ ਕੰਮ ਲੱਗੀਆਂ ਪਈਆਂ ਦੋਨੇ ਜਾਣੀਆਂ। ਬਸ ਹੋ ਗਈ ਸਾਡੀ, ਹੁਣ ਤਾਂ ਐਂ ਹੋ ਰਿਹਾ ਕਿ ਰੋਟੀ ਬਾਹਰੋਂ ਆ ਜੇ ਹਨਾ।
ਬਾਹਰੋਂ ਤੈਨੂੰ ਦੇਣਗੇ ਨਾਨ ਲਿਆ ਕੇ।
ਢਾਬੇ ਤੋਂ ਢਾਬੇ ਤੋਂ ਆ ਤੋਂ ਮੰਗਾਉਂਦੇ ਆ।
ਆਹੋ, ਇਹ ਤੋਂ ਕਿਤੇ ਬਹੁਤ ਚੱਜ ਦੀ ਰੋਟੀ ਮਿਲਦੀ ਆ।
ਕਰਨ ਢਾਬੇ ਦੀ ਰੋਟੀ ਖਾਧੀ ਨਹੀਂ ਉਦਣ?
ਜਿਹੜੇ ਛੋਲੇ ਭਿਉਂਤੇ ਉਹ ਕਿਹੜੇ ਬਾਪੂ ਨੂੰ ਦੇ ਕੇ ਆਉਣੇ?
ਤੇ ਮਸਾਲਾ ਤਿਆਰ ਕਰਤਾ ਛੋਲਿਆਂ ਦਾ ਮਾਤਾ ਨੇ?
ਨਹੀਂ, ਇਹ ਤਾਂ ਕਰ ਦਿੰਦੇ ਮੰਮੀ ਹੁਣ।
ਕਰ ਦੇਣਗੇ, ਚਲੋ ਬਸ ਠੀਕ ਹੈ, ਤੜਕਾ ਲਾਉਣਾ ਨਾਲ ਛੋਲੇ ਚਾਵਲ ਹੋ ਜਾਏ ਕਿ ਛੋਲੇ ਫੁਲਕੇ ਹੋ ਜਾਏ।
ਨਾ ਯਾਰ, ਸਵੇਰੇ ਵੀ ਚਾਵਲ ਬਣਾਵਾਂਗੇ।
ਦੁਪਹਿਰੇ ਵੀ ਚੌਲ
ਮੈਨੂੰ ਤੇ ਵਧੀਆ ਨੀ ਲੱਗੇ, ਮੈਂ ਕਿਹਾ ਵੀ ਕਿ ਬੱਚਿਆਂ ਨੇ ਖਾਣੇ ਨੇ, ਮਿਰਚਾਂ ਨਾ ਪਾਇਓ।
ਨਾ, ਉਹ ਬੱਚਿਆਂ ਬੁੱਚਿਆਂ ਦਾ ਖਾਣ ਦਾ ਕੀ ਚੱਕਰ ਹੈ। ਤੇ ਲਓ ਜੀ, ਚਾਹ ਪਾਣੀ ਆਪਾਂ ਨੇ ਪੀ ਲਿਆ ਤੇ ਉਧਰ ਮਿਸਤਰੀ ਲੱਗੇ ਹੋਏ ਨੇ, ਪਲੰਬਰ ਲੱਗੇ ਹੋਏ ਨੇ ਸਾਡੇ, ਉਹ ਫਿਟਿੰਗ ਵਗੈਰਾ ਰਹਿ ਗਈ, ਉਹ ਕਰ ਰਹੇ ਨੇ। ਤੇ ਬਾਕੀ ਅੱਜ ਆਏ ਸੀ ਟਾਈਲਾਂ ਵਾਲੇ, ਨਾ ਟਾਈਲਾਂ ਵਾਲੇ ਕਾਹਨੂੰ, ਪੁੱਟੀ ਵਾਲੇ ਨੇ ਹਜੇ ਆਉਣਾ, ਸ਼ਾਮ ਦਾ ਟਾਈਮ ਦਿੱਤਾ ਨਾ।
ਟਾਈਲਾਂ ਵਾਲੇ ਵੀ ਤਾਂ ਆਏ ਸੀ।
ਟਾਈਲਾਂ ਵਾਲੇ ਵੀ ਆਏ ਸੀ, ਉਹ ਦੇਖ ਕੇ ਗਏ, ਉਹ ਕਹਿੰਦੇ ਪਹਿਲਾਂ ਤੁਸੀਂ ਜੋ ਵੀ ਹੈਗਾ ਘਰ ਦਾ ਕੰਮ ਜਿਹੜਾ ਕੰਪਲੀਟ ਕਰਾ ਲਓ, ਪਲਸਤਰ ਪਲੁਸਤਰ ਜੋ ਵੀ ਕਰਾਉਣਾ। ਉਹ ਤਾਂ ਕਹਿੰਦੇ ਕਿ ਇੱਟਾਂ ਤੇ ਪਲਸਤਰ ਕਰਾਉਣਾ ਪਏਗਾ, ਤੇ ਹਜੇ ਅਸੀਂ ਡਬਲ ਮਾਈਂਡਡ ਹੋਇਆ, ਕਹਿੰਦੇ ਉਹ ਫਿਨਿਸ਼ਿੰਗ ਨਹੀਂ ਆਉਣੀ ਹੈਗੀ ਜੇ ਤੁਸੀਂ ਪਲਸਤਰ ਨਾ ਕਰਵਾਇਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕੀ ਪਲਸਤਰ ਹੋਊਗਾ ਜਾਂ ਨਹੀਂ ਹੋਊਗਾ। ਪਰ ਜਿੱਥੋਂ ਅਸੀਂ ਇੱਟਾਂ ਲੈ ਕੇ ਆਏ ਸੀ ਜਗਰਾਉਂ ਤੋਂ,
ਕਹਿੰਦੇ ਘੱਗਰ ਦਾ ਪਾਣੀ ਕਾਬੂ ਤੋਂ ਬਾਹਰ, ਮੋਹਾਲੀ, ਪਟਿਆਲਾ, ਸੰਗਰੂਰ।
ਵਾਹਿਗੁਰੂ ਸੁੱਖ ਰੱਖੇ ਸੱਚੇ ਪਾਤਸ਼ਾਹ, ਸਾਰਿਆਂ ਤੇ ਸੁੱਖ ਰੱਖੇ, ਜਿੱਥੇ ਜਿੱਥੇ ਹੜ੍ਹ ਆਏ ਨੇ ਸਾਰਾ ਕੁਝ ਸਹੀ ਹੋ ਜਾਏ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਬਾਕੀ ਜੀ ਹੋਰ ਮਿਹਨਤ ਨਾ, ਮੈਨੂੰ ਟੈਨਸ਼ਨ ਪਤਾ ਕਿੰਨੀ, ਪਰਲੇ ਪਾਸੇ ਪਾਣੀ ਖੜਾ ਕਿ ਕੁਝ ਵੀ ਹੋ ਸਕਦਾ।
ਲੋਕਾਂ ਦੇ ਯਾਰ ਘਰਾਂ ਦੇ ਘਰ ਰੁੜ ਗਏ ਸੋਹਣਾ, ਆਪਾਂ ਘਰ ਬਣਾਉਂਦੇ ਕਿੱਡੀ ਮਿਹਨਤ ਨਾਲ ਬਣਾਏ ਜਿਹੜੇ ਰੁੜ ਗਏ ਕਿੱਦਾਂ। ਅੱਖਾਂ ਦੇ ਸਾਹਮਣੇ ਲੋਕਾਂ ਦੇ ਘਰਾਂ ਦੇ ਘਰ ਰੁੜ ਗਏ।
ਹੋਰ ਕੀ, ਉਹ ਪੁੱਛ ਕੇ ਦੇਖੋ ਉਹ ਚੀਜ਼ ਨੂੰ।
ਇੱਕ ਕਹਿੰਦਾ ਮੇਰੀ ਪੱਚੀ ਕਿੱਲੇ ਜੀਰੀ, ਉੱਨੀ ਕਿੱਲਿਆਂ ਚ ਪਤਾ ਨੀ ਮੈਂ ਕਿੰਨਿਆਂ ਚ ਅਚਾਰ ਪਾ ਰੱਖਿਆ, ਤਗੜਾ ਤਗੜਾ ਜੱਟ ਸੀ ਕਹਿੰਦਾ। ਉਹ ਸਾਰਾ ਗਿਆ।
ਸਾਰਾ ਗਿਆ।
ਉਹ ਸੇਵਾ ਕਰਨ ਦਾ ਲੋਕਾਂ ਦੀ ਜਾ ਕੇ।
ਉਹਨੂੰ ਖਰੇ ਰੱਬ ਨੇ ਕਿੰਨਾ ਕੁ ਦੇਣਾ, ਰੱਬ ਨੇ ਖਰੇ ਕਿੰਨਾ ਕੁ ਦੇਣਾ ਉਹਨੂੰ।
ਫੇਰ ਵੀ ਇੰਨਾ ਕੁਛ ਰੁੜਨ ਦੇ ਬਾਵਜੂਦ ਵੀ ਉਹ ਬੰਦਾ ਇੰਨੀ ਹਿੰਮਤ ਖਲੋਤਾ।
ਤੇ ਬਾਕੀ ਚਲੋ ਜੀ, ਤੁਸੀਂ ਸਾਰੇ ਜਿੰਨੇ ਭੈਣ ਭਰਾ ਸਾਰੇ ਅਰਦਾਸ ਕਰੋ ਰੱਬ ਅੱਗੇ ਕਿ ਰੱਬਾ ਇਹੋ ਜਿਹਾ ਕੁਛ ਨਾ ਹੋਵੇ, ਕੋਈ ਨੁਕਸਾਨ ਨਾ ਹੋਏ।
ਤੇ ਬੱਦਲ ਹੁਣ ਵੀ ਪੂਰਾ ਐ ਚੜਿਆ ਹੋਇਆ ਬਾਹਰੇ, ਪਤਾ ਨਹੀਂ।
ਕਿਸੇ ਗਰੀਬ ਵਿਚਾਰਾ ਜਿਹੜਾ ਉਹਦਾ ਤੇ ਬਹੁਤ ਨੁਕਸਾਨ ਹੈ। ਸਾਡੇ ਵਰਗਿਆਂ ਨੂੰ ਮੀਂਹ ਮੀਂਹ ਚੰਗਾ ਲੱਗਦਾ ਪਰ ਨਹੀਂ, ਹੁਣ ਤਾਂ ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸੁੱਖ ਰੱਖੇ ਸਾਰੇ ਪਾਸੇ। ਤੇ ਬਾਕੀ ਚਲੋ ਜੀ, ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹ ਇੱਟਾਂ 'ਚ ਪਲਸਤਰ ਹੋਣਾ ਜਾਂ ਨਹੀਂ ਹੋਣਾ। ਬਾਕੀ ਦੇਖਦੇ ਹਾਂ, ਜਿਵੇਂ ਵੀ ਜੋ ਹੋਇਆ ਤੁਹਾਨੂੰ ਦੱਸੀ ਜਾਵਾਂਗੇ। ਤੇ ਹਜੇ ਅਸੀਂ ਆਪ ਡਬਲ ਮਾਈਂਡਡ ਜਿਹੇ ਹੋਏ ਪਏ ਆ ਕਿ ਕੀ ਕਰਨਾ, ਕਿਵੇਂ ਕਰਨਾ। ਬਾਕੀ ਵੇਖਦੇ ਹਾਂ, ਤੁਸੀਂ ਬਣੇ ਰਹੋ ਵਲੌਗ 'ਚ, ਠੀਕ ਹੈ ਜੀ।
ਜਦੋਂ ਵਾਰ ਇੱਕ ਵਾਰ ਨੇਲ ਲੱਗ ਗਿਆ ਨਾ, ਉਤਰਨਾ ਨਹੀਂ ਉਹ ਗਲੂ ਨਾਲ।
ਚਾਹ ਪੀ ਲਓ, ਤੁਹਾਡੀ ਠੰਡੀ ਹੋਈ ਨਹੀਂ, ਪੱਖੇ ਦੀ ਹਵਾ
ਜੇ ਨਾਲ ਉਤਰਿਆ।
ਮੈਂ ਤਾਂ ਪੀ ਲਈ ਸੀ ਥੋੜੀ ਜਿਹੀ, ਮਿਸਤਰੀਆਂ ਲਈ ਬਣਾਈ, ਮੈਂ ਪੀ ਲਈ ਸੀ।
ਸਾਹਮਣੇ ਪੈ ਰਹੀ ਹੈ।
ਤੂੰ ਪੀ ਲਈ?
ਤੁਸੀਂ ਤਾਂ ਮੈਂ ਫੇਰ ਬਣਾ ਲਿਆਂਦੀ, ਮੈਂ ਤਾਂ ਪੀ ਲਈ ਆ ਹੁਣ।
ਦਮਨ ਚਾਹ ਲੈ ਲੈ ਪੁੱਤਰੀ, ਨਾਲ ਬਿਸਕੁਟ ਆ ਪਏ ਨੇ, ਇਹ 'ਚ ਲੈ ਲਓ। ਮੈਂ ਬਿਸਕੁਟ ਵੀ ਚੱਕ ਲਿਆਈ ਹਾਂ। ਉਹ ਫਤਿਹ ਨੇ ਨਾ ਸਪੀਕਰ 'ਚ ਲਾਏ ਆਵਾਜ਼ ਸੁਣਾਇਓ ਫਤਿਹ ਕੀ ਲੈ।
ਬਾਹਰ ਲਾ ਦੇ ਬਾਹਰ।
ਹਾਂ ਨਹੀਂ ਹੈ ਛਿੱਤਰ ਖਾਣੇ ਲੋਕਾਂ ਕੋਲੋਂ ਤੂੰ। ਇੱਧਰ ਇੱਧਰ ਆਓ। ਲੈ ਹੈ ਫਤਿਹ ਕਮਲਾ ਦੱਸ।
ਹੁਣ ਸੁਣਿਓ।
ਨਹੀਂ ਆ ਇਹ ਕੰਮ ਦੇਖ ਲਓ ਫਤਿਹ ਦੇ ਕੀ ਹੈ। ਪਾਗਲ ਸਾਡਾ ਮੁੰਡਾ, ਖੰਘ ਲੱਗ ਗਈ ਉਹਨੂੰ। ਮਰ ਗਏ ਫਤਿਹ। ਪੁੱਠੇ ਕੰਮ ਹੁੰਦੇ ਤੁਹਾਨੂੰ, ਸਿੱਧਾ ਕੰਮ ਕੋਈ ਨਹੀਂ ਹੁੰਦਾ।
ਨਾ।
ਹੂੰ ਘਰ ਦਾ ਕੰਮ ਵੀ ਇੱਧਰ ਪੌੜੀ ਚੜ ਗਈ, ਤੁਸੀਂ ਦੇਖਿਆ ਪੌੜੀ ਸਾਡੀ ਚੜ ਗਈ ਹੈ। ਮੈਂ ਤੁਹਾਨੂੰ ਉੱਤੋਂ ਦਿਖਾ ਕੇ ਲਿਆਉਂਦੀ ਹਾਂ। ਪੌੜੀ ਦਾ ਕੰਮ ਹੋ ਗਿਆ ਕੰਪਲੀਟ ਤੇ ਥੱਲੇ ਪਲੰਬਰ ਦਾ ਵੀ ਕੰਮ ਜਿਹੜਾ ਸਾਰਾ ਕੰਪਲੀਟ ਹੋ ਚੁੱਕਿਆ। ਤੇ ਹੁਣ ਵੀਰ ਜੀ ਨੇ ਵੀ ਸਾਰਾ ਕੰਮ ਕਰਤਾ। ਤੇ ਆ ਸਾਡੇ ਕੁੱਤੇ ਦਾ ਵਿਊ, ਠੀਕ ਹੈ। ਬਾਕੀ ਹੁਣ ਹੌਲੀ ਹੌਲੀ ਜੋ ਵੀ ਹੋਈ ਜਾਏਗਾ ਤੁਹਾਨੂੰ ਦਿਖਾਵਾਂਗੇ। ਤੇ ਮੀਂਹ ਨੇ ਬਹੁਤ ਕੰਮ ਖਰਾਬ ਕੀਤਾ ਪਿਆ, ਬਹੁਤ ਬੁਰਾ ਹਾਲ ਹੋਇਆ ਪਿਆ ਚਾਰ ਚੁਫੇਰੇ ਸਾਡੇ। ਦੇਖੋ ਮੈਂ ਤੁਹਾਨੂੰ ਪਿੱਛੇ ਆਪਣੀ ਪੈਲੀ ਦਿਖਾਨੀ ਆ ਜਿਹੜੀ ਸਾਰੀ ਪਾਣੀ ਦੀ ਭਰੀ ਪਈ ਹੈ। ਹਜੇ ਅਸੀਂ ਉੱਪਰ ਫਰਸ਼ ਵੀ ਨਹੀਂ ਲਾਇਆ ਕਿਉਂਕਿ ਹਜੇ ਉੱਪਰ ਪਾਉਣ ਦੀ ਸੋਚ ਰਹੇ ਹਾਂ ਕਿ ਬਾਅਦ ਚ ਲਾਵਾਂਗੇ। ਤੇ ਮੈਂ ਤੁਹਾਨੂੰ ਚੈੱਕ ਕਰਵਾਵਾਂ, ਦੇਖੋ ਪਾਣੀ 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 ਚਾਰ ਚੁਫੇਰੇ, ਉਹ ਉੱਥੋਂ ਤੱਕ ਦੇਖੋ। ਬਹੁਤ ਬੁਰਾ ਹਾਲ ਹੋਇਆ ਪਿਆ ਸੱਚੀ। ਵਾਹਿਗੁਰੂ ਸੁੱਖ ਰੱਖੇ। ਚਾਰ ਚੁਫੇਰੇ ਪਾਣੀ ਪਾਣੀ ਹੋਇਆ ਪਿਆ। ਪਰਮਾਤਮਾ ਸਾਰਿਆਂ ਦੇ ਘਰਾਂ ਨੂੰ ਠੀਕ ਠਾਕ ਰੱਖੇ। ਆਹ ਦੇਖੋ ਸਾਡੇ ਪਿੱਛੇ, ਤਾਂ ਹੀ ਅਸੀਂ ਡਬਲ ਕੰਮ ਕੀਤਾ ਸੀ ਕਿ ਇੱਥੇ ਪਾਣੀ ਬਹੁਤ ਖੜਦਾ। ਤੇ ਹਜੇ ਵੀ ਬੜੀ ਟੈਨਸ਼ਨ ਆ ਦਿਮਾਗ ਤੇ।
ਤੇ ਚਲੋ ਜੀ, ਬਾਕੀ ਤੁਸੀਂ ਬਣੇ ਰਹੋ ਵਲੌਗ 'ਚ, ਤੁਹਾਨੂੰ ਮੈਂ ਦੱਸਦੀ ਜਾਊਂਗੀ ਜੋ ਜੋ ਬਣੇਗਾ। ਤੇ ਹੁਣ ਆਪਾਂ ਚੱਲੀਏ ਥੱਲੇ, ਟਾਈਮ ਹੋ ਗਿਆ ਸ਼ਾਮ ਦਾ, ਰੋਟੀ ਪਾਣੀ ਬਣਾਉਣਾ ਆਪਾਂ ਨੇ। ਤੇ ਕਿਵੇਂ ਲੱਗੀ ਦੱਸਿਓ। ਬਾਕੀ ਹੁਣ ਅੱਗੇ ਦਾ ਕੀ ਪ੍ਰੋਸੈਸ ਆ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ।
ਇੱਧਰ ਆਇਓ।
ਕਿ ਗੱਡੀ ਇੱਥੇ ਖੜੀ ਕਰ ਦੋ। ਲਓ ਜੀ, ਸਾਡੀ ਦੂਜੀ ਪਾਰਟੀ ਵੀ ਪਹੁੰਚ ਚੁੱਕੀ ਸਾਡੇ ਦਰਮਿਆਨ। ਤੇ ਫਤਿਹ ਫਤਿਹ ਜਹਾਜ਼ ਵਾਂਗੂ ਡਿਆ,
ਫਤਿਹ ਜਹਾਜ਼ ਵਾਂਗੂ ਕਰਨ ਦੇ ਅੱਗੋਂ ਦੇਖੀ।
ਉਹ ਜਿਵੇਂ ਜਹਾਜ਼ ਨੂੰ ਨੀ ਅੱਗੇ ਰੋਕਦੇ ਉਹਦੇ
ਲਿਓ,
ਉਹਦੇ
ਤਿੰਨੇ ਕੈਮਰੇ ਚੱਲ ਰਹੇ ਨੇ।
ਅੱਛਾ, ਉਹਨਾਂ ਦਾ ਵੀ ਚੱਲ ਰਿਹਾ।
ਉਹਨਾਂ ਦਾ ਚੱਲ ਰਿਹਾ ਤੇ
ਤੂੰ ਤੈਨੂੰ ਦਿੱਤਾ ਹੋਇਆ ਜਿਵੇਂ ਇਦਾਂ ਇਦਾਂ ਕਰਨਾ।
ਮੈਂ ਪਾਗਲ ਹੋ ਗਈ।
ਕਿਹੜੀ ਖੁਸ਼ੀ 'ਚ ਪਾਗਲ ਹੋ ਗਈ?
ਬਸ ਕਦੇ ਕਦੇ ਦਿਮਾਗ ਪਾਗਲ ਹੋ ਜਾਂਦਾ, ਬੀਪੀ ਵੱਧ ਜਾਂਦਾ, ਫਿਰ ਦਿਮਾਗ ਪਾਗਲ ਹੋ ਜਾਂਦਾ।
ਖੁਸ਼ੀ ਬਹੁਤ ਹੁੰਦੀ ਹੈ, ਪਰ ਏਸੀ ਵੀ ਨਹੀਂ ਪੈਂਦਾ।
ਖੁਸ਼ੀ ਬੋਲ ਹੈ ਨਾ, ਖੁਸ਼ੀ ਵਾਲੀ ਅੱਜ।
ਲਓ ਜੀ, ਆ ਮੰਮੀ ਏ,
ਇਹਨਾਂ ਵਾਸਤੇ ਤਾਂ ਚਿਕਨ ਖਾਣ ਨੂੰ ਆਇਆ, ਅਸੀਂ ਕੀ ਖਾਣਾ ਦੱਸ?
ਅਸੀਂ ਖਾਵਾਂਗੇ ਦਾਲ ਮੂੰਗੀ ਮਸਰਾਂ, ਕਾਲੇ ਛੋਲੇ ਖਾਵਾਂਗੇ ਅਸੀਂ।
ਬਣਾਏ ਨਹੀਂ ਅਜੇ।
ਤੜਕਾ ਤਿਆਰ ਹੈ, ਬਣਾ ਦਾਂਗੇ।
ਲੈ ਬਈ ਆ ਗਏ ਜੀ।